ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਸਾਹਿਬ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਹੈ। ਇਹ ਤਾਂ ਆਪਾਂ ਹੁਣ ਸਭ ਹੀ ਜਾਣਦੇ ਹਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨੂੰ, ਆਪਣੇ ਸਿੰਘਾਂ ਨੂੰ, ਆਪਣੇ ਸੇਵਕਾਂ ਨੂੰ ਕਿੰਨਾ ਜ਼ਿਆਦਾ ਪਿਆਰ ਕਰਿਆ ਕਰਦੇ ਸਨ। ਪਰ ਇੱਕ ਵਾਰ ਅਜਿਹਾ ਟਾਈਮ ਵੀ ਆਇਆ ਸੀ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੋ ਸਿੰਘਾਂ ਉੱਤੇ ਗੋਲੀ ਚਲਾ ਦਿੱਤੀ ਸੀ। ਇਹ ਗੋਲੀ ਚਲਾਉਣ ਦਾ ਕਾਰਨ ਵੀ ਇਹੀ ਸੀ ਕਿ ਆਪਣੇ ਇੱਕ ਹੋਰ ਪਿਆਰੇ ਸਿੱਖ ਦਾ ਜਿਸ ਵਿੱਚ ਹੰਕਾਰ ਆ ਗਿਆ ਸੀ, ਹਉਮੈ ਆ ਗਈ ਸੀ, ਮੈਂ ਆ ਗਈ ਸੀ, ਉਸ ਦਾ ਹੰਕਾਰ ਤੋੜਨ ਦੇ ਖਾਤਰ ਉਹਨਾਂ ਨੇ ਆਪਣੇ ਸਿੰਘਾਂ ਉੱਤੇ ਨਿਸ਼ਾਨਾ ਦਾਗਿਆ ਸੀ। ਕੌਣ ਸੀ ਉਹ ਸਿੰਘ ਜਿਨ੍ਹਾਂ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਨਿਸ਼ਾਨਾ ਦਾਗਿਆ ਸੀ ਤੇ ਕਿਹੜਾ ਉਹ ਸਿੱਖ ਸੀ ਜਿਸ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਬਾਅਦ ਵਿੱਚ ਹੰਕਾਰ ਤੋੜਿਆ ਸੀ? ਆਓ ਇਸ ਪਿਆਰੀ ਕਥਾ ਵਿੱਚ ਇਹਨਾਂ ਸਾਰਿਆਂ ਬਾਰੇ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੀ ਸਿੱਖ ਸੰਗਤ ਨੂੰ ਚਮਕੌਰ ਦੀ ਜੰਗ ਬਾਰੇ ਦੱਸ ਰਹੇ ਸਨ। ਨਾਲ ਹੀ ਉਹਨਾਂ ਦੇ ਭਾਈ ਡੱਲਾ ਬੈਠਾ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਭਗਤ ਸੀ, ਸੇਵਕ ਸੀ। ਜਦੋਂ ਡੱਲੇ ਨੇ ਚਮਕੌਰ ਸਾਹਿਬ ਜੀ ਜੰਗ ਬਾਰੇ ਸੁਣਿਆ ਤਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਸੱਚੇ ਪਾਤਸ਼ਾਹ, ਤੁਹਾਡੇ ਨਾਲ ਇੰਨਾ ਕੁਝ ਹੋ ਗਿਆ, ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਮੇਰੇ ਕੋਲ 500 ਜਵਾਨ ਲੜਾਕੂ ਤਿਆਰ ਸੀ ਤੇ ਮੈਂ ਆਉਂਦਾ ਮੁਗਲਾਂ ਦੀਆਂ, ਤੁਰਕਾਂ ਦੀਆਂ ਫੌਜਾਂ ਦੀਆਂ ਭਾਜੜਾਂ ਪਵਾ ਕੇ ਰੱਖ ਦਿੰਦਾ। ਮੈਂ ਇੰਨਾ ਕੁਝ ਹੋਣ ਹੀ ਨਹੀਂ ਸੀ ਦੇਣਾ। ਡੱਲੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪਛਾਂ ਵੱਲ ਨਿਗਾਹ ਮਾਰੀ। ਗੁਰੂ ਗੋਬਿੰਦ ਸਿੰਘ ਜੀ ਦੇ ਪਿੱਛੇ ਕੁਝ ਸਿੰਘ ਬੈਠੇ ਹੋਏ ਸਨ ਜੋ ਸਿਹਤ ਦੇ ਪੱਖੋਂ ਥੋੜ੍ਹੇ ਕਮਜ਼ੋਰੇ ਸਨ। ਚੋਲੇ ਵੀ ਉਹਨਾਂ ਦੇ ਪਾਟੇ ਹੋਏ ਸਨ ਤੇ ਕਿਰਪਾਨਾਂ ਦੇ ਜੋ ਮੁੱਠੇ ਸਨ ਉਹ ਵੀ ਟੁੱਟੇ ਹੋਏ ਸਨ, ਕਿਉਂਕਿ ਜੰਗ ਨੂੰ ਹਲੇ ਥੋੜ੍ਹਾ ਸਮਾਂ ਹੀ ਹੋਇਆ ਸੀ। ਤੇ ਡੱਲਾ ਮਹਾਰਾਜ ਨੂੰ ਕਹਿੰਦਾ ਹੈ ਕਿ ਮਹਾਰਾਜ, ਤੁਸੀਂ ਮੱਥਾ ਤਾਂ ਔਰੰਗਜ਼ੇਬ ਨਾਲ ਲਾ ਲਿਆ, ਪਰ ਆਪਣੀ ਫੌਜ ਵੱਲ ਤੁਸੀਂ ਦੇਖਿਆ ਹੀ ਨਹੀਂ। ਮਹਾਰਾਜ ਨੇ ਡੱਲੇ ਦਾ ਮੁੱਖ ਤੱਕਿਆ ਤੇ ਆਪਣੇ ਮਨ ਵਿੱਚ ਸੋਚਿਆ ਕਿ ਇਸ ਨੇ ਮੇਰੇ ਸਿੰਘਾਂ ਦੀ ਤੋਹੀਨ ਕੀਤੀ ਆ, ਬੇਇੱਜ਼ਤੀ ਕੀਤੀ ਆ, ਕਿਉਂਕਿ ਮਹਾਰਾਜ ਦੇ ਜੋ ਸਿੰਘ ਸਨ ਉਹਨਾਂ ਦਾ ਪਿਆਰ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਓਨਾ ਹੀ ਸੀ ਜਿੰਨਾ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਨੂੰ ਪਿਆਰ ਕਰਿਆ ਕਰਦੇ ਸਨ। ਜੇਕਰ ਕਿਤੇ ਕੋਈ ਗੱਲ ਹੁੰਦੀ ਗੁਰੂ ਗੋਬਿੰਦ ਸਿੰਘ ਜੀ ਤਾਂ ਸਿੰਘ ਵੀ ਨਹੀਂ ਸਹਾਰਦੇ ਸਨ ਗੁਰੂ ਦੇ ਬਾਰੇ ਮਾੜਾ ਬੋਲਿਆ ਹੋਇਆ। ਤੇ ਜੇ ਕਿਤੇ ਗੱਲ ਹੁੰਦੀ ਸਿੰਘਾਂ ਦੀ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਵੀ ਕਦੇ ਨਹੀਂ ਸੀ ਸਹਾਰਦੇ ਉਹਨਾਂ ਦੀ ਤੋਹੀਨ ਹੋਈ ਹੋਈ। ਤੇ ਮਹਾਰਾਜ ਨੇ ਸੋਚਿਆ ਕਿ ਇਹ ਕਹਿੰਦਾ ਹੈ ਕਿ ਸਿੰਘਾਂ ਦੇ ਕੋਲ ਕੀ ਆ, ਤਾਂ ਮਹਾਰਾਜ ਨੇ ਸੋਚਿਆ ਕਿ ਅੱਜ ਡੱਲੇ ਨੂੰ ਦਿਖਾ ਕੇ ਤੋਰਨਾ ਕਿ ਸਿੰਘਾਂ ਦੇ ਕੋਲ ਹੈ ਕੀ ਆ। ਤੇ ਅਗਲੇ ਹੀ ਪਲ ਮਹਾਰਾਜ ਨੇ ਕੋਈ ਇਹੋ ਜਿਹਾ ਕੌਤਕ ਵਰਤਾਇਆ ਕਿ ਲਾਹੌਰ ਤੋਂ ਇੱਕ ਸਿੰਘ ਆਇਆ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਬੰਦੂਕ ਭੇਟ ਕੀਤੀ, ਇੱਕ ਰਫਲ ਭੇਟ ਕੀਤੀ। ਮਹਾਰਾਜ ਸ਼ਸਤਰਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਿਆ ਕਰਦੇ ਸਨ। ਇੱਕ ਵਾਰ ਭਾਈ ਦਇਆ ਸਿੰਘ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਪੁੱਛਿਆ ਸੀ ਕਿ ਮਹਾਰਾਜ, ਜਦੋਂ ਅਸੀਂ ਸਿੰਘ ਤੁਹਾਡੇ ਦਰਸ਼ਨ ਕਰਨ ਆਉਂਦੇ ਹਾਂ ਤਾਂ ਤੁਹਾਨੂੰ ਸਭ ਤੋਂ ਵੱਧ ਖੁਸ਼ੀ ਕਿਸ ਸਿੰਘ ਤੇ ਹੁੰਦੀ ਹੈ? ਤੇ ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਬਹੁਤ ਸੋਹਣਾ ਜਵਾਬ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਭਾਈ ਸਿੰਘਾ, ਤੇਰੇ ਕਮਰ ਕੱਸਾ ਲੱਗਾ ਹੋਵੇ, ਅੰਦਰ ਦਾ ਵੀ ਤੇ ਬਾਹਰ ਦਾ ਵੀ, ਤੇ ਤੇਰੇ ਸਰੀਰ ਉੱਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ਸਤਰ ਹੋਣ, ਤੇ ਸਾਡੀ ਖੁਸ਼ੀ ਤੇਰੇ ਉੱਤੇ ਓਨੀ ਹੀ ਵੱਧ ਤੋਂ ਵੱਧ ਹੋਇਆ ਕਰੇਗੀ। ਮਹਾਰਾਜ ਨੇ ਜਦੋਂ ਜੋਤੀ ਜੋਤ ਸਮਾਉਣਾ ਸੀ, ਕਨਾਤ ਬਣਾਈ ਹੋਈ ਸੀ, ਜਦੋਂ ਮਹਾਰਾਜ ਨੇ ਆਪਣਾ ਘੋੜਾ ਉਧਰ ਨੂੰ ਤੋਰਿਆ ਤਾਂ ਇੱਕ ਵਾਰ ਪਿਛਾਂਹ ਵੱਲ ਮੁੜ ਕੇ ਆਪਣੇ ਖਾਲਸੇ ਵੱਲ ਤੱਕਿਆ ਸੀ ਤੇ ਸਾਰਾ ਹੀ ਖਾਲਸਾ ਉਸ ਸਮੇਂ ਬੈਰਾਗ ਵਿੱਚ ਡੁੱਬਿਆ ਹੋਇਆ ਸੀ। ਇੱਦਾਂ ਬੈਰਾਗ ਵਿੱਚ ਡੁੱਬਿਆ ਹੋਇਆ ਖਾਲਸੇ ਨੂੰ ਦੇਖ ਕੇ ਮਹਾਰਾਜ ਨੂੰ ਖਾਲਸੇ ਉੱਤੇ ਪਿਆਰ ਆ ਗਿਆ ਤੇ ਮਹਾਰਾਜ ਨੇ ਕਿਹਾ, ਖਾਲਸਾ ਜੀ, ਸ਼ਬਦ ਕਰਕੇ ਅਸੀਂ ਹਮੇਸ਼ਾ ਹੀ ਤੁਹਾਡੇ ਕੋਲ ਹਾਂ। ਤੇ ਮਹਾਰਾਜ ਨੇ ਕਿਹਾ ਸੀ, ਦੋ ਵਚਨ ਕਦੇ ਨਹੀਂ ਵਿਸਾਰਨੇ, ਇੱਕ ਤਾਂ ਬਾਣੀ ਤੇ ਵਾਹਿਗੁਰੂ ਮੰਤਰ ਤੇ ਸ਼ਸਤਰ ਵਿੱਦਿਆ ਦਾ ਅਭਿਆਸ ਕਦੇ ਨਹੀਂ ਵਿਸਾਰਨਾ। ਤੇ ਮਹਾਰਾਜ ਨੇ ਕਿਹਾ ਸੀ, ਦੁਨੀਆ ਦੀ ਕਿੱਡੀ ਵੱਡੀ, ਕਿੱਡੀ ਤਕੜੀ ਬਲਸ਼ਾਲੀ ਫੌਜ ਆ ਜਾਵੇ, ਕੋਈ ਵੀ ਕੌਮ ਆ ਜਾਵੇ, ਤੁਹਾਨੂੰ ਕਦੇ ਵੀ ਗੁਲਾਮ ਨਹੀਂ ਬਣਾ ਸਕੇਗੀ। ਮਹਾਰਾਜ ਨੂੰ ਸ਼ਸਤਰਾਂ ਉੱਤੇ ਇੰਨਾ ਜ਼ਿਆਦਾ ਵਿਸ਼ਵਾਸ ਸੀ ਕਿ ਜਦੋਂ ਰਾਤ ਦੇ ਸਮੇਂ ਉਹ ਆਰਾਮ ਕਰਿਆ ਕਰਦੇ ਸੀ, ਚਾਹੇ ਉਹਨਾਂ ਦੇ ਤੰਬੂ ਦੇ ਦੁਆਲੇ ਕਿੱਡਾ ਵੱਡਾ ਵੀ ਪਹਿਰਾ ਹੁੰਦਾ ਸੀ, ਉਹ ਆਪਣੇ ਸਿਰਹਾਣੇ ਨੰਗੀ ਕਿਰਪਾਨ ਰੱਖਿਆ ਕਰਦੇ ਸੀ ਮਿਆਨ ਚੋਂ ਬਾਹਰ ਕੱਢ ਕੇ। ਇਸੇ ਕਰਕੇ ਹੀ ਤਾਂ ਜਦੋਂ ਮਹਾਰਾਜ ਉੱਤੇ ਗੁੱਲ ਖਾਨ ਨੇ ਸੁੱਤੇ ਪਿਆਂ ਉੱਤੇ ਵਾਰ ਕੀਤਾ ਸੀ, ਜੇ ਇੱਦਾਂ ਹੀ ਹੁੰਦਾ ਤਾਂ ਉਹ ਵਾਰ ਕਰਕੇ ਭੱਜ ਜਾਂਦਾ, ਪਰ ਸਤਿਗੁਰੂ ਨੇ ਉਹਨਾਂ ਨੂੰ ਇੱਕ ਪਲਾਂਘ ਨਹੀਂ ਸੀ ਪੱਟਣ ਦਿੱਤੀ, ਉਹਨਾਂ ਦਾ ਗਲ ਲਾ ਕੇ ਉਹ ਵਗਾ ਕੇ ਮਾਰਿਆ ਸੀ ਧਰਤੀ ਦੇ ਉੱਪਰ। ਇਸ ਗੱਲ ਤੋਂ ਇਹ ਸਿੱਖਿਆ ਤਾਂ ਜ਼ਰੂਰ ਮਿਲਦੀ ਸੀ ਕਿ ਸਿੱਖ ਨੂੰ ਹਰ ਸਮੇਂ ਆਪਣੇ ਕੋਲ ਸ਼ਸਤਰ ਰੱਖਣਾ ਚਾਹੀਦਾ ਹੈ, ਕਿਉਂਕਿ ਸ਼ਸਤਰਾਂ ਦੇ ਅਧੀਨ ਹੈ ਰਾਜ। ਜਦੋਂ ਉਸ ਲਾਹੌਰ ਤੋਂ ਆਏ ਸਿੰਘ ਨੇ ਸਤਿਗੁਰ ਨੂੰ ਉਹ ਰਫਲ ਦਿੱਤੀ ਤਾਂ ਮਹਾਰਾਜ ਨੇ ਕਿਹਾ ਕਿ ਲਿਆਓ ਭਾਈ, ਇਸ ਨੂੰ ਪਰਖ ਕੇ ਦੇਖੀਏ। ਨਾਲ ਹੀ ਡੱਲਾ ਬੈਠਾ ਸੀ, ਹੰਕਾਰ ਹੋਇਆ ਵਾ ਸੀ। ਉਹ ਕਹਿੰਦਾ, ਹਾਂ ਮਹਾਰਾਜ, ਇਸ ਨੂੰ ਪਰਖੋ। ਮਹਾਰਾਜ ਕਹਿੰਦੇ ਸਨ ਕਿ ਹਥਿਆਰ ਨੂੰ ਜਦੋਂ ਵੀ ਲਓ, ਉਸ ਨੂੰ ਪਰਖ ਕੇ ਜ਼ਰੂਰ ਦੇਖੋ। ਤੇ ਮਹਾਰਾਜ ਨੇ ਫਿਰ ਡੱਲੇ ਨੂੰ ਬਚਨ ਕੀਤੇ ਕਿ ਡੱਲਿਆ, ਤੂੰ ਬੜਾ ਬਹਾਦਰ ਹੈ, ਤੇਰੀ ਫੌਜ ਹੈ ਜੋ ਸਿੱਖ ਫੌਜ ਹੈ ਉਹ ਬੜੀ ਮਹਾਨ ਹੈ, ਚੱਲ ਆਪਣਾ ਇੱਕ ਸਿੱਖ ਬੁਲਾ, ਅਸੀਂ ਇਸ ਬੰਦੂਕ ਦੀ ਪਰਖ ਕਰਨੀ ਹੈ, ਇਹ ਬੰਦਾ ਮਾਰਦੀ ਹੈ ਕਿ ਨਹੀਂ ਮਾਰਦੀ। ਹੁਣ ਡੱਲੇ ਨੇ ਤਾਂ ਪਹਿਲਾਂ ਹੀ ਗੁਰੂ ਦੀ ਪ੍ਰੀਖਿਆ ਬਾਰੇ ਬੜਾ ਸੁਣਿਆ ਹੋਇਆ ਸੀ ਕਿ ਗੁਰੂ ਦੀ ਜੋ ਪ੍ਰੀਖਿਆ ਹੁੰਦੀ ਹੈ ਉਹ ਆਮ ਦੁਨਿਆਵੀ ਪ੍ਰੀਖਿਆ ਵਰਗੀ ਥੋੜ੍ਹਾ ਹੀ ਹੁੰਦੀ ਹੈ। ਹੁਣ ਡੱਲਾ ਮਹਾਰਾਜ ਨੂੰ ਕਹਿਣ ਲੱਗਿਆ ਕਿ ਮਹਾਰਾਜ, ਬੰਦਾ ਕਿਸ ਵਾਸਤੇ? ਤਾਂ ਮਹਾਰਾਜ ਨੇ ਅੱਗੋਂ ਬਹੁਤ ਸੋਹਣਾ ਉੱਤਰ ਦਿੱਤਾ। ਮਹਾਰਾਜ ਕਹਿੰਦੇ ਹਨ ਕਿ ਭਾਈ ਡੱਲਿਆ, ਹੋਰ ਇਹ ਬੰਦੂਕਾਂ ਕਿਹੜਾ ਗਾਜਰਾਂ ਚੀਰਨ ਵਾਸਤੇ ਰੱਖੀਆਂ, ਇਹਨਾਂ ਦੇ ਨਾਲ ਬੰਦੇ ਹੀ ਮਾਰੀਦੇ ਆ, ਇਹਨਾਂ ਦੇ ਨਾਲ ਸ਼ਿਕਾਰ ਕਰੀਦਾ, ਇਹ ਕੋਈ ਖਿਡੌਣੇ ਥੋੜ੍ਹੀ ਨੇ। ਤੇ ਮਹਾਰਾਜ ਕਹਿੰਦੇ ਹਨ ਕਿ ਜੇ ਅੱਜ ਨਾ ਇਸ ਨਾਲ ਮਾਰਿਆ ਤਾਂ ਕੱਲ੍ਹ ਨੂੰ ਕੀ ਪਤਾ ਇਹ ਮੌਕੇ 'ਤੇ ਧੋਖਾ ਦੇ ਜਾਵੇ। ਹੁਣ ਡੱਲੇ ਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ ਸੀ ਤੇ ਉਹ ਥਰ-ਥਰ ਕੰਬਣ ਲੱਗਾ ਤੇ ਮਹਾਰਾਜ ਨੂੰ ਹੱਥ ਜੋੜ ਕੇ ਕਹਿੰਦਾ ਕਿ ਮਹਾਰਾਜ, ਕੋਈ ਪੀਪਾ ਖੜ੍ਹਾ ਕਰ ਦਿੰਦੇ ਆ। ਤੇ ਕਹਿਣ ਲੱਗਾ, ਮਹਾਰਾਜ ਤੁਸੀਂ ਪੀਪੇ ਉੱਤੇ ਨਿਸ਼ਾਨਾ ਲਗਾ ਲਓ। ਤਾਂ ਮਹਾਰਾਜ ਨੇ ਕਿਹਾ ਕਿ ਸਾਡੀਆਂ ਆਦਤਾਂ ਭਾਈ ਡੱਲਿਆ ਹੋਰ ਆ, ਅਸੀਂ ਪੀਪਿਆਂ ਉੱਤੇ ਨਿਸ਼ਾਨੇ ਨਹੀਂ ਸਾਧਦੇ। ਹੁਣ ਸਤਿਗੁਰੂ ਅਕਾਲ ਪੁਰਖ ਦਾ ਮੁਕਾਬਲਾ ਕਰਨਾ ਕਿਹੜਾ ਸੌਖਾ। ਉੱਥੇ ਡੱਲੇ ਦੇ ਸਾਹਮਣੇ ਕਿਹੜਾ ਕੋਈ ਆਮ ਇਨਸਾਨ ਬੈਠਾ ਸੀ, ਖੁਦ ਖੁਦਾ ਪਰਮਾਤਮਾ ਕਲਗੀਆਂ ਵਾਲਾ ਬੈਠਾ ਸੀ। ਅੱਜ ਕੱਲ੍ਹ ਦੇ ਕੁਝ ਨਾ ਸਮਝ ਪ੍ਰਚਾਰਕ ਗੁਰੂ ਦੀ ਬਾਣੀ ਉੱਤੇ, ਗੁਰੂ ਦੀ ਕਰਾਮਾਤ ਉੱਤੇ ਕਿੰਤੂ ਪਰੰਤੂ ਕਰਦੇ ਆ, ਪਰ ਕਦੇ ਜੇ ਕਿਸੇ ਨੇ ਪੁੱਛਣਾ ਹੋਵੇ ਤਾਂ ਡੱਲੇ ਵਰਗਿਆਂ ਤੋਂ ਪੁੱਛੋ ਕਿ ਮਹਾਰਾਜ ਕੀ ਸੀ। ਹੁਣ ਡੱਲਾ ਬਹੁਤ ਜ਼ਿਆਦਾ ਡਰ ਗਿਆ ਤੇ ਮਹਾਰਾਜ ਨੂੰ ਕਹਿੰਦਾ ਕਿ ਸੱਚੇ ਪਾਤਸ਼ਾਹ, ਮੈਂ ਕਰਦਾ ਜੇ ਕੋਈ ਪਤਾ ਮੇਰਾ ਕੋਈ ਸਿੰਘ, ਕੋਈ ਸਿਪਾਹੀ ਮੰਨਿਆ ਤਾਂ। ਫਿਰ ਆਪਣੇ ਸਿੰਘਾਂ ਦੇ ਕੋਲ, ਸਿਪਾਹੀਆਂ ਦੇ ਕੋਲ ਡੱਲਾ ਜਾਂਦਾ ਹੈ ਤੇ ਜਾ ਕੇ ਆਪਣੇ ਸਿਪਾਹੀਆਂ ਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਸਾਰੀ ਉਮਰ ਵੱਡੀਆਂ ਵੱਡੀਆਂ ਤਨਖਾਹਾਂ ਦਿੰਦਾ ਰਹਾਂਗਾ, ਤੁਸੀਂ ਮੇਰੀ ਸੇਵਾ ਕੀਤੀ ਹੈ, ਤੁਸੀਂ ਮੇਰੀ ਫੌਜ ਦੇ ਵਿੱਚ ਉਮਰ ਕੱਢ ਦਿੱਤੀ ਹੈ ਤੇ ਅੱਜ ਮੈਨੂੰ ਤੁਹਾਡੇ ਥਾਈਂ ਇੱਕ ਕੰਮ ਆਗਾ, ਇੱਕ ਲੋੜ ਪੈ ਗਈ ਆ। ਅੱਗੇ ਉਸ ਨੂੰ ਕਹਿੰਦੇ ਹਨ ਕਿ ਕਾਹਦੇ ਵਾਸਤੇ? ਤੇ ਭਾਈ ਡੱਲਾ ਕਹਿੰਦਾ ਹੈ ਕਿ ਮਹਾਰਾਜ ਨੂੰ ਕਿਸੇ ਸਿੱਖ ਨੇ ਇੱਕ ਬੰਦੂਕ ਭੇਟ ਕਰ ਦਿੱਤੀ ਆ ਤੇ ਉਹਨਾਂ ਨੂੰ ਕਹਿਣ ਲੱਗਾ ਕਿ ਮਹਾਰਾਜ ਨੇ ਬੰਦੂਕ ਚਲਾ ਕੇ ਦੇਖਣੀ ਆ ਕਿ ਬੰਦਾ ਮਾਰਦੀ ਆ ਕਿ ਨਹੀਂ ਮਾਰਦੀ। ਅੱਗਿਓਂ ਸਿਪਾਹੀਆਂ ਨੇ, ਫੌਜ ਦੇ ਬੰਦਿਆਂ ਨੇ ਡੱਲੇ ਨੂੰ ਕਿਹਾ ਕਿ ਤੇਰਾ ਕਿਤੇ ਦਿਮਾਗ ਤਾਂ ਨਹੀਂ ਹਿੱਲ ਗਿਆ, ਦਿਮਾਗ ਤੇਰਾ ਸਹੀ ਤਾਂ ਹੈ? ਜੰਗ ਵਿੱਚ ਲੜ ਕੇ ਮਰਨਾ, ਵੈਰੀਆਂ ਦੇ ਨਾਲ ਲੜ ਕੇ ਮਰਨਾ, ਯੁੱਧ ਕਰਕੇ ਮਰਨਾ, ਉੱਥੇ ਸ਼ਹੀਦ ਹੋਣਾ ਤਾਂ ਵੱਖਰੀ ਗੱਲ ਆ, ਪਰ ਕੋਈ ਗੋਲੀ ਦੇ ਗਾੜੇ ਕਿਵੇਂ ਮਰ ਸਕਦਾ ਗਾ? ਤੇ ਡੱਲੇ ਨੂੰ ਉਸ ਦੀ ਸੈਨਾ ਦੇ ਵਿਅਕਤੀ ਕਹਿਣ ਲੱਗੇ, ਬੰਦੇ ਕਹਿਣ ਲੱਗੇ ਕਿ ਆਹ ਪਈਆਂ ਤੇਰੀਆਂ ਨੌਕਰੀਆਂ, ਆਹ ਪਈਆਂ ਤੇਰੀਆਂ ਤਨਖਾਹਾਂ, ਸਾਨੂੰ ਨਹੀਂ ਚਾਹੀਦੀਆਂ ਅਜਿਹੀਆਂ ਤਨਖਾਹਾਂ, ਅਜਿਹੀਆਂ ਨੌਕਰੀਆਂ। ਇਹ ਨੌਕਰੀਆਂ ਦੇਣੀਆਂ, ਤਨਖਾਹਾਂ ਦੇਣੀਆਂ, ਇਹ ਤਾਂ ਸਾਰੀਆਂ ਦੁਨਿਆਵੀ ਗੱਲਾਂ ਸੀ, ਪਰ ਪਰਮਾਤਮਾ ਦੀਆਂ ਰਮਜ਼ਾਂ ਕੌਣ ਜਾਣਦਾ ਸੀ? ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।